ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਮਜੀਤ ਬਲੌਗ ਤੇਰਾਂ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਲੈ ਕੇ ਆਏ ਇੱਕ ਨਵੀਂ ਰੈਸਪੀ। ਗਾਜਰਾਂ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰ ਖਾਧੀ ਹੋਣੀ, ਆਹ ਨਵੀਂ ਚੀਜ਼ ਬਣਾ ਕੇ ਦੇਖਿਓ। ਅੱਜ ਆਪਾਂ ਬਣਾਵਾਂਗੇ ਗਾਜਰਾਂ ਦਾ ਭਰਥਾ। ਇੱਕ ਕਿੱਲੋ ਗਾਜਰਾਂ ਲਈਆਂ ਆਪਾਂ ਨੇ, ਛਿੱਲ ਲਈਆਂ, ਧੋ ਲਈਆਂ, ਕੱਟ ਲਈਆਂ। ਦੋ ਪਿਆਜ਼ ਲਏ ਆ, ਇੱਕ ਕੌਲੀ ਛੋਟੀ ਟਮਾਟਰਾਂ ਦੀ ਲਈ ਹੈ, ਮਟਰਾਂ ਦੀ ਲਈ ਹੈ, ਦੋ ਟਮਾਟਰ ਲਏ ਆ, ਅਦਰਕ ਲਿਆ, ਲਸਣ ਲਿਆ ਤੇ ਟਮਾਟੋ ਸੌਸ ਲਈ ਹੈ। ਚਲੋ ਜੀ ਸ਼ੁਰੂ ਕਰਦੇ ਹਾਂ ਰੈਸਪੀ। ਲਓ ਜੀ, ਆਪਾਂ ਨੇ ਕੁੱਕਰ ਲੈ ਲਿਆ, ਕੁੱਕਰ ਰੱਖ ਲਿਆ ਗੈਸ ਪਰ। ਇਹਦੇ ਵਿੱਚ ਆਪਾਂ ਸਾਰੀਆਂ ਗਾਜਰਾਂ ਪਾ ਦਾਂਗੇ। ਅੱਧਾ ਕੱਪ ਪਾ ਦਾਂਗੇ ਪਾਣੀ ਦਾ ਇਹਦੇ 'ਚ। ਹੁਣ ਲਾ ਦਾਂਗੇ ਢੱਕਣ ਇਹਨੂੰ, ਗੈਸ ਕਰ ਦੇਣਾ ਔਨ। ਇੱਕ ਸੀਟੀ ਲਵਾਵਾਂਗੇ ਆਪਾਂ, ਇੱਕ ਲਵਾ ਲਓ ਭਾਵੇਂ ਦੋ ਲਵਾ ਲਓ। ਲਓ ਜੀ, ਜਿੰਨੇ ਨੂੰ ਆਪਣੇ ਸੀਟੀ ਵੱਜਦੀ ਓਨੇ ਨੂੰ ਆਪਾਂ ਭੁੰਨਾਂਗੇ ਮਸਾਲਾ। ਰਿਫਾਈਂਡ ਪਾ ਲਿਆ, ਪਹਿਲਾਂ ਪਾਵਾਂਗੇ ਆਪਾਂ ਜੀਰਾ। ਜੀਰਾ ਭੁੱਜ ਗਿਆ, ਹੁਣ ਪਾਵਾਂਗੇ ਲਸਣ। ਲਓ ਜੀ, ਲਸਣ ਬਰਾਊਨ ਹੋ ਗਿਆ, ਹੁਣ ਪਾਵਾਂਗੇ ਪਿਆਜ਼। ਪਿਆਜ਼ ਨੂੰ ਬਰਾਊਨ ਕਰਾਂਗੇ ਹੁਣ। ਲਓ ਜੀ, ਪਿਆਜ਼ ਬਰਾਊਨ ਹੋ ਗਏ, ਹੁਣ ਆਪਾਂ ਪਾਵਾਂਗੇ ਅਦਰਕ। ਲਓ ਜੀ, ਹੁਣ ਪਾਵਾਂਗੇ ਸਵਾਦ ਅਨੁਸਾਰ ਹਰੀ ਮਿਰਚ ਪੀਸੀ ਹੋਈ, ਸਵਾਦ ਅਨੁਸਾਰ ਨਮਕ, ਹਲਦੀ, ਲਾਲ ਮਿਰਚ, ਇਹ ਦੇਗੀ ਮਿਰਚ ਨਹੀਂ, ਲਾਲ ਮਿਰਚ ਹੈ ਘਰ ਦੀ ਪੀਸੀ ਹੋਈ। ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਪਾਵਾਂਗੇ ਟਮਾਟੋ ਸੌਸ, ਇਹ ਜ਼ਰੂਰ ਪਾਉਣੀ ਹੈ, ਇਹਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ, ਬਹੁਤ ਟੇਸਟੀ ਬਣਦਾ ਭੜਥਾ। ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ, ਦੇਖ ਲਓ ਘਿਓ ਨਿਕਲ ਆਇਆ ਇਹਦੇ ਵਿੱਚੋਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮਟਰ, ਇਹਨੂੰ ਵੀ ਦੋ ਕੁ ਮਿੰਟ ਪਕਾਵਾਂਗੇ, ਵਿੱਚੇ ਪਾਵਾਂਗੇ ਟਮਾਟਰ। ਲਓ ਜੀ, ਹੁਣ ਦੋ ਤਿੰਨ ਮਿੰਟ ਢੱਕ ਕੇ ਪਕਾਵਾਂਗੇ ਇਹਨੂੰ। ਲਓ ਜੀ, ਜਿਹੜਾ ਗਾਜਰਾਂ 'ਚ ਪਾਣੀ ਨਿਕਲਿਆ ਆਪਾਂ ਨੇ ਉਹ ਇਹਦੇ ਵਿੱਚ ਪਾਤਾ ਮਸਾਲੇ ਦੇ, ਇਹਨੂੰ ਰਿੰਨਾਂਗੇ ਹੁਣ ਚੰਗੀ। ਲਓ ਜੀ, ਗਾਜਰਾਂ ਵਾਲੇ ਪਾਣੀ 'ਚ ਚੰਗੀ ਤਰ੍ਹਾਂ ਮਟਰਾਂ ਨੇ ਬਣ ਜਾਣਾ। ਲਓ ਜੀ, ਉਬਲੀਆਂ ਹੋਈਆਂ ਗਾਜਰਾਂ ਠੰਡੀਆਂ ਹੋ ਗਈਆਂ ਆਪਣੀਆਂ, ਹੁਣ ਆਪਾਂ ਇਹਨੂੰ ਮੈਸ਼ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਚੰਗੀ ਤਰ੍ਹਾਂ ਮੈਸ਼ ਹੋ ਗਈਆਂ ਗਾਜਰਾਂ। ਜਿਹੜੇ ਭੈਣਾਂ ਵੀਰਾਂ ਨੂੰ ਕਹਿੰਦੇ ਨੇ ਗਾਜਰਾਂ ਦੀ ਸਬਜ਼ੀ ਟੇਸਟੀ ਨਹੀਂ ਲੱਗਦੀ, ਮਿੱਠੀ ਹੁੰਦੀ ਆ, ਆਹ ਚੀਜ਼ ਚਟਪਟੀ ਬਣਾ ਕੇ ਖਾਇਓ। ਨਾ ਕੋਈ ਇਹਦੇ ਵਿੱਚ ਫਾਲਤੂ ਮਸਾਲਾ ਪਾਇਆ, ਲਸਣ ਅਦਰਕ ਤੇ ਜੀਰੇ ਤੋਂ ਬਿਨਾਂ, ਪਿਆਜ਼ ਤੋਂ ਬਿਨਾਂ, ਨਾ ਕੋਈ ਸੁੱਕਾ ਮਸਾਲਾ। ਦੇਖ ਲਓ, ਇਸ ਤਰ੍ਹਾਂ ਹੀ ਬਹੁਤ ਟੇਸਟੀ ਬਣਦੀ ਹੈ ਇਹ। ਲਓ ਜੀ, ਮਟਰ ਟਮਾਟਰ ਸਾਰਾ ਕੁਛ ਦੇਖ ਲਓ ਕਿੰਨਾ ਵਧੀਆ ਕਲਰ ਬਣਿਆ ਮਸਾਲੇ ਦਾ, ਰਿੱਝ ਕੇ ਚੰਗੀ ਤਰ੍ਹਾਂ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਮੈਸ਼ ਕੀਤੀਆਂ ਹੋਈਆਂ ਗਾਜਰਾਂ।
ਦੇਖ ਲਓ, ਬਹੁਤ ਛੇਤੀ ਬਣਦੀ ਹੈ, ਬਹੁਤ ਟੇਸਟੀ ਸਬਜ਼ੀ ਬਣਦੀ ਹੈ। ਜਿੰਨੇ ਨੂੰ ਆਪਣਾ ਮਸਾਲਾ ਭੁੱਜਿਆ, ਉਨੇ ਨੂੰ ਆਪਣੇ ਗਾਜਰਾਂ ਦੀ ਸੀਟੀ ਵੱਜ ਗਈ। ਲਓ ਜੀ, ਗਾਜਰਾਂ ਪਾ ਕੇ ਚਾਰ ਪੰਜ ਮਿੰਟ ਪਕਾ ਲਿਆ। ਦੇਖੋ, ਤੇਲ ਛੱਡਤਾ ਸਬਜ਼ੀ ਨੇ, ਕਿੰਨਾ ਵਧੀਆ ਕਲਰ ਬਣਿਆ, ਕਿੰਨੀ ਵਧੀਆ ਸਬਜ਼ੀ ਬਣੀ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਧਨੀਆ। ਲਓ ਜੀ, ਸਬਜ਼ੀ ਹੋ ਗਈ ਤਿਆਰ। ਹੁਣ ਆਪਾਂ ਇਹਨੂੰ ਉਤਾਰਾਂਗੇ। ਲਓ ਜੀ, ਹੁਣ ਕੱਢਾਂਗੇ ਦੂਜੇ ਭਾਂਡੇ ਵਿੱਚ। ਇੱਕ ਚੀਜ਼ ਪਾਵਾਂਗੇ ਆਪਾਂ ਬਾਅਦ ਵਿੱਚੋਂ, ਹੁਣ ਪਾਵਾਂਗੇ ਮੱਖਣ ਇਹਦੇ ਵਿੱਚ। ਲਓ ਜੀ, ਗਾਜਰਾਂ ਦਾ ਭਰਥਾ ਬਣ ਕੇ ਹੋ ਗਿਆ ਤਿਆਰ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।